ਤੇ ਜਦੋਂ ਪ੍ਰਕਾਸ਼ ਕਰਨਾ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਦੇ ਉੱਪਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ। ਇਤਿਹਾਸ ਸੁਣਿਆ ਤੁਸੀਂ ਨਾ? ਇੰਨਾ ਕੁ ਤਾਂ ਸੁਣਿਆ ਹੋਏਗਾ। ਤੇ ਉਸ ਗ੍ਰੰਥ ਦੇ ਨਾਲ ਸੰਗਤ ਤੁਰੀ ਜਾਂਦੀ ਹੈ ਤੇ ਚੌਰ ਦੀ ਸੇਵਾ ਕੌਣ ਕਰ ਰਿਹਾ? ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ। ਕਿਤੇ ਕਿਸੇ ਦੇ ਮਨ 'ਚ ਖਿਆਲ ਆਵੇ ਵੀ ਉਹ ਗੁਰੂ ਅਰਜਨ ਦੇਵ ਸਾਹਿਬ ਸੇਵਾ ਕਰਦੇ ਸੀ ਚੌਰ ਦੀ, ਕਿਤੇ ਉਹ ਕਥਾਵਾਚਕ ਨੂੰ ਪੁੱਛੇ, ਬਾਬਾ ਜੀ ਤੁਹਾਨੂੰ ਭੁਲੇਖਾ ਤੇ ਨਹੀਂ ਪੈ ਗਿਆ? ਗ੍ਰੰਥੀ ਆਪ ਹੀ ਕਰਦਾ ਹੁੰਦਾ ਚੌਰ ਸਾਡੇ ਤੇ, ਦੂਜਾ ਬੰਦਾ ਤੇ ਕਰਦਾ ਨਹੀਂ। ਕਿਤੇ ਕੋਈ ਕਵੇ ਭੁਲੇਖਾ ਤੇ ਨਹੀਂ ਲੱਗ ਗਿਆ ਤੁਹਾਨੂੰ? ਬੱਚੇ ਕਹਿਣ ਅਸੀਂ ਤੇ ਜਿਸ ਦਿਨ ਦਾ ਬਾਬਾ ਜੀ ਨੂੰ ਵੇਖਦੇ ਆ ਇਕੱਲੇ ਹੀ ਚੌਰ ਲੈ ਕੇ ਪ੍ਰਕਾਸ਼ ਕਰ ਦਿੰਦੇ ਆ ਤੇ ਇਕੱਲੇ ਸੁਖਾਸਣ ਵੀ ਕਰ ਦਿੰਦੇ ਆ। ਨਹੀਂ ਪਿਆਰਿਓ, ਇਹ ਸਾਡੇ ਮਨਾਂ 'ਚ ਅੱਜ ਗੁਰੂ ਸਾਹਿਬ ਦਾ ਪਿਆਰ ਤੇ ਸਤਿਕਾਰ ਘਟ ਗਿਆ, ਜਿਹੜਾ ਅਸੀਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦੇ ਸਮੇਂ ਹਾਜ਼ਰ ਨਹੀਂ ਹੋ ਸਕਦੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਉਹਨਾਂ ਦਾ ਪ੍ਰਕਾਸ਼ ਹੁੰਦਾ, ਮੈਂ ਇਸ ਸਥਾਨ ਦੀ ਗੱਲ ਨਹੀਂ ਕਰਦਾ, ਪਤਾ ਨਹੀਂ ਜਿਵੇਂ ਜਿਵੇਂ ਹੁੰਦਾ, ਪਰ ਬਹੁਤਾਂਤ ਥਾਵਾਂ ਦੇ ਉੱਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਨ ਵਾਸਤੇ ਅੱਜ ਸੇਵਾਦਾਰ, ਅੱਜ ਸੰਗਤਾਂ ਨਹੀਂ ਹੁੰਦੀਆਂ ਤੇ ਗ੍ਰੰਥੀ ਸਿੰਘ ਆਪਣੀ ਡਿਊਟੀ ਪੂਰੀ ਕਰਦੇ ਆ ਇਕੱਲੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਸੱਚਖੰਡ ਵਿੱਚੋਂ ਲੈ ਕਰਕੇ ਆਪਣੇ ਸੀਸ ਤੇ ਸੁਭਾਇਮਾਨ ਕਰਦੇ ਆ। ਇੱਕ ਹੱਥ ਨਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਾਂਭਿਆ ਹੁੰਦਾ ਤੇ ਦੂਜੇ ਹੱਥ ਨਾਲ ਉਹਨਾਂ ਨੇ ਚੌਰ ਫੜਿਆ ਹੁੰਦਾ। ਤੇ ਆਪਾਂ ਮਨਾਣ ਕੀ ਡਏ ਆ? ਕੀ ਮਨਾ ਰਹੇ ਆ ਆਪਾਂ? ਕੀ ਮਨਾ ਰਹੇ ਆ ਜੀ ਆਪਾਂ? ਪਹਿਲਾ ਪ੍ਰਕਾਸ਼। ਫਿਰ ਆਪਾਂ ਇਦਾਂ ਮਨਾਵਾਂਗੇ ਪਹਿਲਾ ਪ੍ਰਕਾਸ਼। ਅਸੀਂ ਉਸ ਦਿਹਾੜੇ ਦੀ ਗੱਲ ਕਰ ਰਹੇ ਹਾਂ ਜਿਸ ਦਿਹਾੜੇ ਉੱਪਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਆਪ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਜਿਹੜਾ ਹੈ ਉਹ ਚੌਰ ਝੁਲਾਇਆ, ਤੇ ਅੱਜ ਨਾ ਹੋਵੇ ਕੋਈ, ਇਹ ਇਹ ਤੇ ਚੰਗੀ ਗੱਲ ਨਹੀਂ ਨਾ ਫਿਰ। ਤੇ ਜਦੋਂ ਸਮਾਗਮ ਹੋਵੇ ਉਦੋਂ ਚੌਰ ਕਰਨ ਵਾਸਤੇ ਲੜ ਪੈਣ, ਇਹ ਵੀ ਚੰਗੀ ਗੱਲ ਨਹੀਂ ਨਾ ਹੈ। ਜਦੋਂ ਅਸਲ ਵਿੱਚ ਸੇਵਾ ਦਾ ਮੌਕਾ ਤੇ ਸਬੱਬ ਉਦੋਂ ਕਿਉਂ ਨਹੀਂ ਕਰਦੇ ਆਪਾਂ? ਹਲੂਣਾ ਤੁਹਾਨੂੰ ਪਿਆਰਿਓ, ਆਪਾਂ ਗੂੜੀ ਨੀਂਦ ਵਿੱਚ ਸੌਂ ਗਏ ਜੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦਾ ਜਿੰਨਾ ਸਤਿਕਾਰ ਕਰੋਗੇ, ਜਿੰਨਾ ਚੌਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਖੜ ਕੇ ਮਹਾਰਾਜ ਸਾਹਿਬ ਦੀ ਸੇਵਾ ਕਰੋਗੇ, ਅੱਜ ਭਾਵੇਂ ਜੀਵਨ ਕਿਸੇ ਦਾ ਮੰਗਤਿਆਂ ਵਾਲਾ ਹੋ ਸਕਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸ਼ਹਿਨਸ਼ਾਹ ਮੰਨ ਕੇ ਗੁਰੂ ਗ੍ਰੰਥ ਸਾਹਿਬ ਜੀ ਤੇ ਚੌਰ ਦੀ ਸੇਵਾ ਕਰੇਗਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਬੈਠ ਕੇ ਗੁਰੂ ਸਾਹਿਬ ਦੇ ਭਰੋਸੇ ਨਾਲ ਕਹਿਣਾ, ਗੁਰੂ ਤੁਹਾਨੂੰ ਬਾਦਸ਼ਾਹੀਆਂ ਬਖਸ਼ ਦੇਗਾ, ਬਾਦਸ਼ਾਹੀਆਂ।
ਗੁਰੂ ਤੁਹਾਨੂੰ ਬਾਦਸ਼ਾਹੀਆਂ ਬਖਸ਼ ਦੇਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸ਼ਹਿਨਸ਼ਾਹ ਮੰਨੋ, ਇਹਨੂੰ ਪਾਤਸ਼ਾਹਾਂ ਦਾ ਪਾਤਸ਼ਾਹ ਮੰਨੋ। ਔਰ ਜਿਹੜਾ ਏਦਾਂ ਭਾਵਨਾ ਦੇ ਵਿੱਚ ਆ ਕੇ ਸੇਵਾ ਕਰੇਗਾ, ਸੱਚ ਕਰਕੇ ਜਾਣਿਓ ਪਿਆਰਿਓ, ਅੱਜ ਸਾਡੇ ਹਾਲਾਤ ਹੋ ਸਕਦੇ ਐ ਏਦਾਂ ਹੱਥ ਕੱਢ ਕੇ ਮੰਗਣ ਦੇ ਹਾਲਾਤ ਹੋ ਸਕਦੇ ਐ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨਗੇ, ਭਿਖਾਰੀਆਂ ਨੂੰ ਵੀ ਲੰਗਰ ਲਾਉਣ ਜੋਗੇ ਕਰ ਦਿੰਦੇ ਐ।